ਹੈ, ਮੂਸੇ ਵਾਲਾ ਦਾ ਲਾ ਦੇ। ਉਹ ਯਾਰ ਉਹ ਉਹਦਾ ਆਪਦਾ ਜੌਨਰ ਹੈ ਇੱਕ, ਉਹਦਾ ਇੱਕ ਆਪਣਾ ਜੌਨਰ ਹੈ। ਠੀਕ ਹੈ, ਉਸ ਪ੍ਰਮਾਤਮਾ ਦੀ ਖੇਡ ਸੀ। ਉਹ ਮੁੰਡਾ, ਉਹਦੇ ਘਰਦਿਆਂ ਦਾ ਥੋੜਾ ਜੀ ਕਰਦਾ ਹੀ ਚਲਾ ਜਾਵੇ। ਉਹਦੇ ਸਾਹ ਪੂਰੇ ਹੋਏ ਮੁੰਡੇ ਦੇ, ਜਿੰਨੀ ਮਹਾਰਾਜ ਨੇ ਬਖਸ਼ੀ ਸੀ ਓਨੀ ਮਿਲੀ, ਬਹਾਨਾ ਕੋਈ ਵੀ ਬਣਿਆ ਉਹ ਚਲਿਆ ਗਿਆ। ਪਰ ਹੁਣ ਜੇ ਤੂੰ ਆਖੇ ਵੀ ਉਹਦਾ ਗੀਤ ਮੇਰੇ ਵਾਲੇ ਸੁਣ ਲਾ, ਉਹ ਯਾਰ ਉਹ ਉਹ ਇੱਕ ਵੱਡਾ ਕਲਾਕਾਰ ਸੀ, ਮੈਂ ਮੰਨਦਾ ਇਸ ਗੱਲ ਨੂੰ, ਬਹੁਤ ਸਿਆਣਾ ਮੁੰਡਾ ਸੀ ਉਹ, ਪਰ ਹੁਣ ਉਹ ਉਹ ਚਲਾ ਗਿਆ ਬਾਬਾ। ਉਹ ਉਹਦੇ ਗੀਤ ਤੂੰ ਕਾਰ 'ਚ ਬੈਠ ਕੇ ਸੁਣ ਸਕਦਾ ਹੈ, ਘਰੇ ਟੀਵੀ ਚਲਾ ਕੇ ਸੁਣ ਲਾ, ਹੈੱਡਫੋਨ ਚਲਾ ਲਾ। ਸੋ ਇੱਕ ਵਿਧ ਹੁੰਦੀ ਹੈ ਬਾਬੇ ਪ੍ਰੋਗਰਾਮ ਦੀ। ਕਈ ਥਾਵਾਂ ਤੇ ਮੁੰਡੇ ਨਾ ਫਿਰ ਇੱਕੋ ਹੀ ਰੱਟ ਲਾਈ ਰੱਖਦੇ ਆ। ਉਹਦੇ ਮਾਂ-ਬਾਪ ਲਈ ਅਰਦਾਸ ਕਰੋ ਜਿਹੜਾ ਕੰਮ ਕਰਨ ਵਾਲਾ ਹੈ। ਗੀਤਾਂ ਨਾਲ ਨਹੀਂ ਕੁਛ ਹੋਣਾ ਵੀ ਮੂਸੇ ਵਾਲੇ ਦਾ ਲਾ ਦੇ ਤੇ ਲਲਕਾਰਾ ਮਾਰਤਾ ਪਿੱਛੇ, ਕਿਸੇ ਦਾ ਜਵਾਨ ਪੁੱਤ ਮਰਿਆ ਤੇ ਇਕੱਠਾਂ 'ਚ ਅਸੀਂ ਕਰ ਕਰਕੇ ਵੀ ਉਹਦਾ ਲਾ ਦੇ, ਉਹਦਾ ਲਾ ਦੇ, ਜਦੋਂ ਕੋਈ ਗੀਤ ਲਾਉਂਦਾ ਫਿਰ ਅਸੀਂ ਕੂਕਾਂ ਮਾਰਦੇ ਆ, ਕੀ ਗੱਲ, ਮੁੰਡਾ ਜੰਮਿਆ ਕਿ ਮਰਿਆ? ਅੱਗ ਲੱਗੀ ਪਈ ਆ ਯਾਰ ਉਹਨਾਂ ਦੇ ਘਰੇ, ਮਾਂ-ਬਾਪ ਟਾਈਮ ਤੋਂ ਪਹਿਲਾਂ ਬਜ਼ੁਰਗ ਹੋ ਗਏ ਉਹ ਹੈ। ਇੱਕ ਸਾਲ ਹੋਇਆ ਉਹ ਮੁੰਡੇ ਨੂੰ ਗਏ ਨੂੰ। ਤਾਂ ਸੋਚਣ ਵਾਲੀਆਂ ਤਾਂ ਆਹ ਗੱਲਾਂ ਬਾਬਿਓ ਹੈਂ। ਜੇ ਤੁਸੀਂ ਕਿਸੇ ਕਲਾਕਾਰ ਨੂੰ ਕਹੋਗੇ ਵੀ ਉਹਦਾ ਗੀਤ ਲਾ ਦੇ, ਲਾਉਣ ਨੂੰ ਲਾ ਦੂੰਗਾ, ਕੀ ਹੋ ਜਾਊਗਾ ਗੀਤ ਲਾਉਣ ਨਾਲ? ਅਸਲ ਇਹ ਹੁੰਦੀ ਹੈ ਕਿ ਜਿਸ ਮਿੱਟੀ ਦੇ ਜਾਏ ਆਪਾਂ, ਉਹਨਾਂ ਦੇ ਘਰੇ ਇਸ ਵੇਲੇ ਦਰਦ ਹੈ, ਕੋਈ ਹਿਸਾਬ ਨਹੀਂ, ਇੰਨਾ ਦਰਦ ਹੈ। ਕੋਈ ਤੜਕੇ ਉੱਠ ਕੇ ਜਾਏ ਇਸ ਮੇਲੇ 'ਚ ਹੀ ਮੈਨੂੰ ਕਹਦੇ ਵੀ ਬਾਈ, ਹਾਂ ਗੱਲ ਜਿਹੜੀ ਕਰਨ ਵਾਲੀ ਵੀ ਬਾਈ ਯਾਰ ਉਹ ਮੂਸੇ ਵਾਲੇ ਮੁੰਡੇ ਵਾਸਤੇ, ਉਹਦੇ ਪਰਿਵਾਰ ਵਾਸਤੇ ਅਰਦਾਸ ਕਰੀਏ ਆਪਾਂ ਸਾਰੇ। ਦੋ ਮਿੰਟ ਲਈ ਸਾਰਿਆਂ ਨੂੰ ਕਹਿ ਵੀ ਆਪਾਂ ਚੁੱਪ ਰਹੀਏ ਤੇ ਸੱਚੇ ਪਾਤਸ਼ਾਹ ਨੂੰ ਕਹੀਏ ਕਿ ਉਹਨੂੰ ਆਪਦੇ ਚਰਨਾਂ 'ਚ ਜਗ੍ਹਾ ਦੇਈਂ ਤੇ ਮਾਂ ਪਿਓ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ੀਂ। ਆਹ ਗੱਲਾਂ ਕਰਦੇ ਤਾਂ ਆਪਾਂ ਚੰਗੇ ਲੱਗਦੇ ਹਾਂ। ਹੁਣ ਉਹਦਾ ਗੀਤ ਲਵਾ ਕੇ ਪਿੱਛੇ ਲਲਕਾਰਾ ਮਾਰਨਾ, ਯਾਰ ਇਹ ਇਹ ਕੋਈ ਜ਼ਮੀਰ ਵਾਲੀ ਗੱਲ ਹੈ? ਹਨਾ? ਨਹੀਂ ਨਹੀਂ ਨਹੀਂ, ਕੋਈ ਮੈਂ ਨਾਰਾਜ਼ਗੀ ਨਾਲ ਨਹੀਂ ਕਹਿ ਰਿਹਾ, ਇਹ ਇਹ ਰੋਜ਼ ਕਿਤੇ ਨਾ ਕਿਤੇ ਨਾ ਗੱਲਾਂ ਵਾਪਰਦੀਆਂ। ਤਾਂ ਯਾਰ ਮਾਂ ਪਿਓ ਲਈ ਕੋਈ ਸੁਨੇਹਾ ਭੇਜੋ, ਉਹਨਾਂ ਲਈ ਕੋਈ ਸੁਨੇਹਾ ਭੇਜੋ ਕਿ ਮਹਾਰਾਜ ਮੈਂ ਜਿਸ ਦਿਨ ਗਿਆ ਸੀ ਤਾਂ ਮੈਂ ਕੋਈ ਫੋਟੋਆਂ ਨਹੀਂ ਪਾਈਆਂ ਵੀ ਮੈਂ ਜਾ ਕੇ ਆਇਆ। ਮੈਂ ਉਦੋਂ ਅਮਰੀਕਾ ਸੀ ਜਦੋਂ ਇਹ ਭਾਣਾ ਹੋਇਆ। ਤਾਂ ਮੇਰੇ ਖਿਆਲ 'ਚ ਮੈਂ ਚੌਦਾਂ ਪੰਦਰਾਂ ਤਰੀਕ ਨੂੰ ਆਇਆ ਸੀ ਤੇ ਸਤਾਰਾਂ ਤਰੀਕ ਨੂੰ ਮੈਂ ਮੈਂ ਘਰੇ ਗਿਆ ਉਹਨਾਂ ਦੇ। ਅੱਜ ਪਹਿਲੀ ਵਾਰੀ ਬੋਲ ਰਿਹਾ ਮੇਰੇ ਖਿਆਲ 'ਚ ਮੈਂ, ਕਿਉਂਕਿ ਮੈਨੂੰ ਚਾਅ ਨਹੀਂ ਘਰੇ ਜਾ ਕੇ ਲਾਈਵ ਹੋਣ ਦਾ ਵੀ ਮੈਂ ਵੀ ਮੈਂ ਦੁੱਖ ਪ੍ਰਗਟ ਕਰਨ ਆਇਆ। ਦੁੱਖ ਤਾਂ ਪਤਾ ਹੀ ਹੈ ਕਿਹਨੂੰ ਹੈ, ਜਿਹੜਾ ਰੋਜ਼ ਇੱਥੇ ਕਮੈਂਟ ਪੜ੍ਹਦਾ ਉਹਨੂੰ ਦੁੱਖ ਥੋੜਾ ਹੀ ਹੈ। ਦੁੱਖ ਤਾਂ ਉਹ ਹੈ ਜਿਹਦੀਆਂ ਆਂਦਰਾਂ ਜਿਹਦੀਆਂ ਆਂਦਰਾਂ ਸੀ ਉਹ, ਦੁੱਖ ਤਾਂ ਉਹਨੂੰ ਹੈ। ਬਾਬਾ ਕਹਿੰਦਾ ਜਬ ਤੱਕ ਜੀਏ ਮਾਤਾ ਰੋਏ, ਜੇ ਕਿਸੇ ਦਾ ਜਾਂਦਾ ਨਾ, ਜਬ ਤੱਕ ਜੀਏ ਮਾਤਾ ਰੋਏ, ਬਹਿਣ ਰੋਏ ਦਸ ਮਾਸਾ ਰੇ, ਤੇਰਾਂ ਦਿਨ ਤੱਕ ਪ੍ਰਿਆ ਰੋਏ, ਫੇਰ ਕਰੇ ਘਰ ਵਾਸਾ ਰੇ। ਬਾਬੇ ਤਾਂ ਇਦਾਂ ਚਪੇੜਾਂ ਮਾਰਦੇ ਆ। ਇੱਥੇ ਬਾਬਾ ਦਰਦ ਦੁਰਦ ਉਸੇ ਨੂੰ ਹੀ ਹੈ ਜਿਹਦਾ ਗਿਆ, ਔਰ ਉਹ ਰੋਜ਼ ਮਰ ਰਹੀ ਹੈ। ਜਦੋਂ ਤੱਕ ਆਪ ਨਹੀਂ ਮਰਦੀ ਉਦੋਂ ਤੱਕ ਰੋਜ਼ ਮਰੂ। ਇਹ ਆ ਮਾਂ, ਇਹਨੂੰ ਤਾਂ ਦਰਦ ਕਹਿੰਦੇ ਆ। ਚਾਰ ਗੀਤ ਗਾ ਕੇ ਐਵੇਂ ਲਲਕਾਰਾ ਜਿਹਾ ਮਾਰ ਦੇਣਾ ਤੇ ਚੱਕ ਦੇਣਾ, ਉਹ ਕੰਮ ਭਰਾਵਾ ਮੈਨੂੰ ਨਹੀਂ ਆਉਂਦੇ। ਉਹ ਗਿਆ ਸੀ ਤਾਂ ਮੈਂ ਉਸ ਦਿਨ ਵੀ ਮਾਤਾ ਨੂੰ ਬਿਠਾ ਕੇ ਇੱਕ ਹੀ ਗੱਲ ਕਰਕੇ ਆਇਆ ਸੀ, ਮੈਂ ਮਾਤਾ ਜਾਣ ਵਾਲਾ ਗਿਆ ਹੈ, ਸਾਹ ਪੂਰੇ ਹੋਏ ਆ ਉਹਦੇ, ਇਹ ਗੱਲ ਤੂੰ ਵੀ ਮੰਨਦੀ ਹੈ ਨਾ? ਕਹਿੰਦੀ ਹਾਂ ਪੁੱਤ ਮੰਨਦੀ ਹਾਂ ਮੈਂ। ਮੈਂ ਕਿਹਾ ਜਾਣ ਵਾਲਾ ਗਿਆ, ਕੋਈ ਲੱਗਦਾ ਵੀ ਉਹ ਪ੍ਰਮਾਤਮਾ ਦੇ ਘਰੇ ਵੀ ਕੋਈ ਕਿਸੇ ਨੂੰ ਵੇਲੇ ਤੋਂ ਪਹਿਲਾਂ ਲੈ ਜਾਊਗਾ? ਨਹੀਂ ਉਹ ਬਾਬਾ, ਉਹ ਨਿਰੰਕਾਰ ਹੈ, ਖਸਮ ਹੈ ਸਾਰੀ ਦੁਨੀਆ ਦਾ, ਉਹ ਤੋਂ ਗਲਤੀ ਦੀ ਗੁੰਜਾਇਸ਼ ਨਹੀਂ ਹੈ।
ਸਾਡੇ ਸਭ ਦੇ ਘਰਾਂ ਚੋਂ ਕੋਈ ਨਾ ਕੋਈ ਗਿਆ ਹੈ। ਕੀ ਗੱਲ ਰੱਬ ਨੂੰ ਲਾਂਭੇ ਦਈਏ? ਔਰ ਜਿਹਦੇ ਸਾਹ ਪੂਰੇ ਹੋ ਗਏ ਬਾਬਾ ਜਾਣਾ ਹੈ, ਜਾਣਾ। ਉਸ ਦਿਨ ਮਾਤਾ ਨਾਲ ਵੀ ਇਹੀ ਗੱਲ ਸੀ, ਮਾਤਾ ਇੱਥੇ ਘਰੇ ਬਹੁਤ ਆਉਣਗੇ, ਤੇਰੇ ਮੁੰਡੇ ਦੇ ਟਰੈਕਟਰਾਂ ਨਾਲ ਵੀ ਫੋਟੋਆਂ ਖਿਚਾਉਣਗੇ, ਉਹਦੇ ਕੁੱਤਿਆਂ ਨਾਲ ਵੀ ਫੋਟੋਆਂ ਖਿਚਾਉਣਗੇ, ਤੁਹਾਡੀ ਹਵੇਲੀ ਨਾਲ ਵੀ ਫੋਟੋਆਂ ਖਿਚਾਉਣਗੇ, ਫੇਸਬੁੱਕਾਂ ਤੇ ਵੀ ਪਾਉਣਗੇ, ਪਰ ਇੱਕੋ ਹੀ ਸਹਾਰਾ ਤੇਰਾ, ਤੜਕੇ ਉੱਠ ਕੇ ਜਪਜੀ ਸਾਹਿਬ ਸ਼ੁਰੂ ਕਰ ਲਿਆ ਕਰ, ਤੜਕੇ ਉੱਠ ਕੇ। ਬਾਈ ਇੱਕੋ ਹੀ ਇੱਕੋ ਹੀ ਸਹਾਰਾ ਜਿਹੜਾ ਮਨ ਨੂੰ ਚੈਨ ਦੇ ਸਕਦਾ ਹੈ। ਕਿਉਂ ਪੰਮੇ ਬਾਈ? ਇਹ ਤਾਂ ਸੁੱਖਾਂ ਦੇ ਸੰਗੀ ਆ ਸਾਰੇ, ਦੁੱਖਾਂ ਵੇਲੇ ਤਾਂ ਬਾਬਾ ਉਹੀ ਆ ਜਿਹੜਾ ਨਾਲ ਖੜਾ ਹੈ। ਸੋ ਇਸ ਕਰਕੇ ਮੇਰੇ ਭਰਾ ਅਰਦਾਸ ਕਰਦੇ ਆਪਾਂ ਇਸ ਸਟੇਜ ਤੋਂ, ਉਹ ਸੋਹਣਿਆ ਨੌਜਵਾਨਾਂ, ਉਹ ਨੌਜਵਾਨਾਂ ਅਰਦਾਸ ਕਰਦੇ ਆ ਕਿ ਮਹਾਰਾਜ ਉਹਦੇ ਉਹਦੇ ਮਾਂ-ਬਾਪ ਨੂੰ ਬਾਣੀ।